ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਨਵੇਂ ਬਣੇ ਸਾਂਸਦ ਅਤੇ ਪਾਰਟੀ ਪ੍ਰਧਾਨ Raja warring ਨੂੰ ਲੱਗਿਆ ਬੜਾ ਵੱਡਾ ਝਟਕਾ। ਲੱਗਦਾ ਹੈ ਕਿ Raja warring ਨੇ ਬੜਾ ਵੱਡਾ ਪੰਗਾ ਲੈ ਲਿਆ ਹੈ Congress ਦੀ ਹਾਈ ਕਮਾਨ ਦੇ ਨਾਲ। ਆਪਣੇ ਆਪ ਨੂੰ ਐਜ਼ ਏ ਚਿਹਰਾ ਦੱਸ ਕੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਦਾ, ਕਿਉਂਕਿ ਇੱਧਰ ਸਾਰੇ ਵੱਡੇ ਆਗੂ, ਚਾਹੇ ਉਹ ਚਰਨਜੀਤ ਸਿੰਘ ਚੰਨੀ ਹੋਵੇ, ਚਾਹੇ ਉਹ ਸੁਖਜਿੰਦਰ ਸਿੰਘ ਰੰਧਾਵਾ ਹੋਣ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋਵੇ ਤੇ ਚਾਹੇ ਸੁਖਪਾਲ ਸਿੰਘ ਖਹਿਰਾ ਹੋਵੇ, ਇਹਨਾਂ ਦਾ ਆਪਸੀ ਕਾਟੋ ਕਲੇਸ਼ ਪੈ ਗਿਆ ਹੈ। ਯਾਨੀ ਕਿ ਇੱਕ ਅਨਾਰ ਤੇ 100 ਬਿਮਾਰ। ਆਪਣੇ ਆਪ ਨੂੰ ਜਿਮਨੀ ਚੋਣਾਂ ਦੇ ਇਹਨਾਂ ਵੱਡੇ ਆਗੂਆਂ ਵੱਲੋਂ, ਜਿਨ੍ਹਾਂ ਦੇ ਸਿਰ ਉੱਤੇ ਪਾਰਟੀ ਟਿਕੀ ਹੋਈ ਹੈ, ਇਹ ਪੰਜੇ ਆਗੂਆਂ ਨੂੰ ਪੰਜਾਬ ਦੇ Congress ਪਾਰਟੀ ਦੇ ਵੱਡੇ ਥੰਮ੍ਹ ਕਿਹਾ ਜਾਂਦਾ ਹੈ। ਲੇਕਿਨ ਜਿਹੜੇ ਭਾਰਤੀ ਜਨਤਾ ਪਾਰਟੀ ਛੱਡ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਗਏ ਸੀ, Congress ਨੂੰ ਅਲਵਿਦਾ ਕਹਿ ਕੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਕੁਝ ਬਾਅਦ, ਉਹਨਾਂ ਵੱਡੇ ਆਗੂਆਂ ਦੇ ਵਿੱਚੋਂ ਇੱਕ ਆਗੂ ਸੀ ਜਿਸ ਦੀ ਐਂਟਰੀ ਹੋ ਰਹੀ ਹੈ ਫਿਰ ਦੁਬਾਰਾ Congress ਪਾਰਟੀ ਵਿੱਚ, ਅਤੇ Congress ਪਾਰਟੀ ਉਹਨਾਂ ਨੂੰ ਪ੍ਰਧਾਨ ਬਣਾਵੇਗੀ, ਕਿਉਂਕਿ ਉਹਨਾਂ ਚਲਦੀਆਂ ਜਿਮਨੀ ਚੋਣਾਂ ਦੇ ਵਿੱਚ ਕਿਹਾ ਸੀ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਸਾਨੂੰ ਮਾਣ ਸਨਮਾਨ ਨਹੀਂ ਦਿੱਤਾ ਜਾ ਰਿਹਾ। ਭਾਰਤੀ ਜਨਤਾ ਪਾਰਟੀ ਜਦੋਂ ਕਿਸੇ ਨੂੰ ਟਿਕਟ ਦਿੰਦੀ ਹੈ, ਸਾਡੇ ਕੋਲੋਂ ਸਲਾਹ ਮਸ਼ਵਰਾ ਨਹੀਂ ਲੈਂਦੀ। ਉਹਨਾਂ ਕਿਹਾ ਕਿ ਜਿੰਨੀ ਦੇਰ ਤੱਕ ਸਲਾਹ ਮਸ਼ਵਰਾ ਲੈਂਦੇ ਨਹੀਂ, ਉਨੀ ਦੇਰ ਤੱਕ ਅਸੀਂ ਸਲਾਹ ਮਸ਼ਵਰਾ ਦਿਆਂਗੇ ਵੀ ਨਹੀਂ। ਉਹਨਾਂ ਕਿਹਾ ਅਸੀਂ ਕਿਹੜਾ ਵਿਹਲੇ ਹਾਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਹੜਾ ਮਾਣ ਤੇ ਸਨਮਾਨ Congress ਪਾਰਟੀ ਦੇ ਵਿੱਚ ਮਿਲਦਾ ਹੈ, ਕਿਉਂਕਿ ਉਹ ਲਗਭਗ 3 ਵਾਰ Congress ਪਾਰਟੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ Captan Amrinder singh ਦੀ। ਗੁਪਤ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ Captan Amrinder singh Bharatiya Janata party ਦੇ ਕੇਂਦਰੀ ਮੰਤਰੀ ਯਾਨੀ ਕਿ ਅਮਿਤ ਸ਼ਾਹ ਨੂੰ ਮਿਲਣ ਗਿਆ ਸੀ, ਲੇਕਿਨ ਉਧਰੋਂ ਉਹਨਾਂ ਨੂੰ ਕੋਰੀ ਨਾਂਹ ਹੋ ਚੁੱਕੀ ਹੈ, ਕਿਉਂਕਿ ਸੁਨੀਲ ਕੁਮਾਰ ਜਾਖੜ ਵੀ ਹੱਥ ਉੱਤੇ ਹੱਥ ਧਰ ਕੇ ਘਰੇ ਬੈਠੇ ਨੇ। ਇਧਰ ਕੋਈ ਵੀ ਐਕਟੀਵਿਟੀ ਕੀਤੀ ਨਹੀਂ ਜਾ ਰਹੀ। Captan Amrinder singh ਨੂੰ ਇਸ ਗੱਲ ਦਾ ਪਤਾ ਲੱਗ ਗਿਆ ਹੈ ਕਿ ਜਿਸ ਤਰ੍ਹਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਇੱਕ ਥਾਪੜ ਕੇ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰ ਰਹੇ ਨੇ, ਉਹਨਾਂ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਹਾਲੇ ਮੰਗਾਂ ਵੀ ਨਹੀਂ ਮੰਨੀਆਂ ਜਾ ਰਹੀਆਂ। Captan Amrinder singh ਸੂਝਵਾਨ ਨੇ, 3 ਵਾਰ ਉਹ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ। ਉਹਨਾਂ ਨੂੰ ਇਹ ਭਲੀ ਭਾਂਤ ਪਤਾ ਹੈ ਕਿ 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਕਿਸਾਨ ਆਪਣੇ ਘਰਾਂ ਦੇ ਵਿੱਚ ਨਹੀਂ ਵੜਨ ਦੇਣਗੇ। ਕਿਸਾਨਾਂ ਵੱਲੋਂ ਇਹਨਾਂ ਉਮੀਦਵਾਰਾਂ ਦਾ ਵਿਰੋਧ ਕੀਤਾ ਜਾਵੇਗਾ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਸੂਤਰ ਦੱਸਦੇ ਨੇ ਕਿ ਅੰਦਰ ਖਾਤੇ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ ਪੰਜਾਬ ਦੇ Congress ਪਾਰਟੀ ਦੇ ਸਾਬਕਾ ਮੁੱਖ ਮੰਤਰੀ ਨੇ Congress ਦੀ ਹਾਈ ਕਮਾਨ ਦੇ ਨਾਲ। ਜਲਦੀ ਹੀ ਵੱਡਾ ਐਲਾਨ ਹੋਣ ਜਾ ਰਿਹਾ ਹੈ Captan Amrinder singh ਨੂੰ ਲੈ ਕੇ। Captan Amrinder singh Raja Warring ਦੀ ਥਾਂ ਲੈਣਗੇ। ਯਾਨੀ ਕਿ ਇਧਰ ਸੁਪਨਾ ਚਕਨਾਚੂਰ ਹੋ ਗਿਆ Raja Warring, Charanjit Singh Channi, Sukhjinder Randhawa ਅਤੇ ਪ੍ਰਤਾਪ ਸਿੰਘ ਬਾਜਵਾ ਅਤੇ ਸੁਖਪਾਲ ਸਿੰਘ ਖਹਿਰਾ ਦਾ, ਕਿਉਂਕਿ ਚਰਨਜੀਤ ਸਿੰਘ ਚੰਨੀ ਨੂੰ 111 ਦਿਨ ਵਾਸਤੇ ਮੁੱਖ ਮੰਤਰੀ ਬਣਾਇਆ ਸੀ। ਉਸ ਤੋਂ ਬਾਅਦ ਉਹ ਵਿਧਾਨ ਸਭਾ ਦੀਆਂ ਚੋਣਾਂ ਦੋ ਥਾਵਾਂ ਤੋਂ ਹਾਰੇ। ਯਾਨੀ ਕਿ ਹੁਣ Congress ਦੀ ਹਾਈ ਕਮਾਂਡ ਨੂੰ ਪਤਾ ਲੱਗ ਗਿਆ ਹੈ ਕਿ ਅਨੁਸੂਚਿਤ ਜਾਤੀਆਂ ਵਾਲਾ ਪੱਤਾ ਵੀ ਫੇਲ ਹੋਇਆ ਹੈ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਇਸ ਲਈ Captan Amrinder singh ਨੂੰ ਹੀ Congress ਪਾਰਟੀ ਦੀ ਵਾਗਡੋਰ ਜਿਹੜੀ ਹੈ ਦਿੱਤੀ ਜਾਵੇ, ਤਾਂ ਕਿ 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ, ਉਹਦੇ ਵਿੱਚ ਬੜੇ ਵਧੀਆ ਤਰੀਕੇ ਨਾਲ Congress ਸੱਤਾ ਦੇ ਵਿੱਚ ਆ ਸਕੇ। ਇਸ ਲਈ Captan Amrinder singh ਅਤੇ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਦੀਆਂ ਅੰਦਰ ਖਾਤੇ ਮੀਟਿੰਗਾਂ ਸ਼ੁਰੂ ਹੋ ਗਈਆਂ ਨੇ। ਧੰਨਵਾਦ।